ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਬਈ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਅੱਜ ਦੇ ਵਲੌਗ ਦੇ ਵਿੱਚ ਸ਼ੁਰੂਆਤ ਕਰਦੇ ਹਾਂ ਆਪਾਂ ਅੱਜ ਦੇ ਵਲੌਗ ਦੀ, ਅੱਜ ਦੇ ਦਿਨ ਦੀ, ਠੀਕ ਹੈ। ਆਪਾਂ ਰੈਡੀ ਹੋ ਗਏ ਹਾਂ ਤੇ ਹੁਣ ਆਪਾਂ ਜਾਣਾ ਬੁਟੀਕ ਤੇ। ਰੋਟੀ ਰੂਟੀ ਖਾ ਕੇ ਨੀਚੇ ਦੇਖਦੇ ਹਾਂ ਜੁਝਾਰ ਕੀ ਕਰਦਾ, ਮੰਮੀ ਵਰਗੇ ਕੀ ਕਰਦੇ ਆ। ਲਓ ਜੁਝਾਰ ਦੇਖ ਲਓ, ਦਾਦਾ ਜੀ ਨਾਲ ਸਾਈਕਲੀ ਨਾਲ ਪੰਗੇ ਲਈ ਜਾਂਦਾ ਗਾ। ਮੰਮੀ ਮੈਨੂੰ ਲੱਗਦਾ ਰੋਟੀ ਬਣਾਈ ਜਾਂਦੀ ਆ। ਲੋ ਇੱਧਰ ਦੇਖ ਲਓ, ਸਾਡੇ ਜੁਝਾਰ ਸਿੰਘ ਦੀ ਸਾਈਕਲ ਖੜੀ ਆ, ਇੱਧਰ ਸਾਡੇ ਗੁੰਤਾਜ ਦੀ ਖੜੀ ਆ, ਉਹ ਜੁਝਾਰ ਤੇ ਗੁੰਤਾਜ ਦੀ ਸਕੂਟਰੀ ਖੜੀ ਆ। ਸਾਰਾ ਵਿਹੜਾ ਇਹੀ ਇਹੀ ਨੱਪ ਲੈਂਦੇ ਆ, ਸਾਰਾ ਵਿਹੜਾ ਜਿੰਨਾ ਵੀ ਹੁੰਦਾ। ਆਪਾਂ ਹੋ ਗਏ ਰੈਡੀ, ਆਪਾਂ ਸਮਾਨ ਵੀ ਕਰ ਲਿਆ ਆਪਦਾ ਇਕੱਠਾ, ਸਾਰਾ ਸਮਾਨ ਧਰਦੇ ਆ ਆਪਾਂ, ਠੀਕ ਆ। ਇੱਧਰ ਗੁੰਤਾਜ ਦੀਆਂ ਛੋਟੇ ਹੁੰਦੇ ਦੀਆਂ ਟੋਪੀਆਂ ਕੱਢੀਆਂ ਸੀਗੀਆਂ, ਜੁਝਾਰ ਦੇ ਆ ਗਈਆਂ ਦੋ ਟੋਪੀਆਂ, ਇੱਕ ਤਾਂ ਮੈਂ ਉਹਦੇ ਹੁਣੀ ਦੇਤੀ।
ਬਣਾਉਂਦੇ ਪਰੌਂਠੇ।
ਦੇਖੋ, ਪੋਇਮ ਦੇ ਵਿੱਚ ਕਿਹਾ ਵੀ ਪਕੌੜੇ ਬਣਾਏ ਮੰਮੀ ਨੇ। ਮੰਮੀ ਕਰੀ ਜਾਂਦੇ ਆ, ਪਕੌੜੇ ਬਣਾਏ ਦਾਦੀ ਨੇ। ਮੰਮੀ ਕਹਿੰਦੀ, ਮੰਮੀ ਕਿਹੜੀ ਬਣਾਉਂਦੀ ਆ ਤੇਰੇ ਪਰੌਂਠੇ? ਤਾਂ ਮੰਮੀ ਪੋਇਮ ਦੇ ਵਿੱਚ ਵੀ ਕਹਿੰਦੀ ਵੀ ਦਾਦੀ ਦਾ ਨਾਂ ਹੀ ਆ।
ਬੂਆ ਦੇਖ।
ਆਹ ਦੇਖ ਲਓ, ਆਹ ਦੇਖ ਲਓ ਇਹਦੇ ਕੰਮ, ਇਹਦੇ ਕੰਮ ਦੇਖ ਲਓ ਇਹਦੇ ਜੁਝਾਰ ਸਿੰਘ ਜੀ ਦੇ। ਆਹ ਲਓ, ਟੋਪੀ ਤੇ ਇਹਦੇ ਪੂਰੀ ਮੇਚ ਆ ਗਈ। ਦੋ ਟੋਪੀਆਂ ਬਣ ਗਈਆਂ ਅੱਜ ਦਿਨ ਸਵੇਰੇ ਸਵੇਰੇ ਜੁਝਾਰ। ਲਓ ਬਈ, ਆਪਾਂ ਚੱਕ ਲਿਆ ਸਮਾਨ, ਲੈ ਜਾਈਏ ਹੁਣ ਉੱਥੇ ਗੇਟ ਮੂਹਰੇ। ਰਿੱਕੀ ਲੈ ਕੇ ਆ ਰਹੇ ਹੋਣੇ ਆ ਗੱਡੀ, ਉਹਦੇ ਵਿੱਚ ਰੱਖਾਂਗੇ ਹੁਣ ਆਪਾਂ ਸਾਰਾ ਸਮਾਨ ਆਪਦਾ। ਖਿੱਚ ਲਓ ਪੁੱਤ, ਖਿੱਚ ਲਓ, ਤੇਰੀ ਗੱਡੀ ਆ, ਖਿੱਚ ਲਾ।
ਬਾਬੇ ਧੋਤੀ ਹੋਈ ਹੈ।
ਕਿੱਥੇ ਮਾਰਦਾ?
ਸਾਰਾ ਪਾਣੀ ਸ਼ੀਸ਼ੇ ਦੇ ਮਾਰ ਕੇ ਵਾਈਪਰ ਮਾਰਨਾ।
ਇਹਨੂੰ ਕਿਹੜਾ ਪਤਾ ਵਾਈਪਰ ਕਿੱਥੋਂ ਮਾਰਦੇ ਆ ਇੱਥੇ।
ਆ ਰਿਹਾ, ਇਹਨੂੰ ਫੜ ਕੇ ਖਿੱਚਦਾ ਮੈਂ।
ਲੋ ਬਈ, ਆਪਾਂ ਪਹੁੰਚ ਗਏ ਬੁਟੀਕ ਤੇ। ਅੱਜ ਮੇਰੇ ਤੇਲ ਲੱਗਿਆ ਹੋਇਆ ਵਾਲਾਂ ਤੇ ਪੂਰਾ ਪੂਰਾ। ਹੈੱਡ ਵਾਸ਼ ਕਰਵਾ ਕੇ ਆਉਂਗੀ ਹੁਣ, ਜਾਊਂਗੀ ਨਾ, ਕਰਵਾ ਆਉਂਗੀ ਲੱਗਦੇ ਹੱਥੀ। ਤੇ ਇੱਧਰ ਆਪਣੇ ਦੋ ਸੂਟ ਕੰਪਲੀਟ ਹੋ ਗਏ ਆ। ਇਹਦੇ ਤੈਨੂੰ ਪਤਾ ਵੀਰਪਾਲ, ਇਹਦੇ ਡਿਜ਼ਾਈਨ ਦੇ ਕਿੰਨੇ ਆਰਡਰ ਨੇ? ਘੱਟੋ ਘੱਟ ਚਾਰ ਪੰਜ ਸੂਟ ਦੇ ਆਰਡਰ ਦੁਬਾਰੇ ਆ ਗਏ ਇਹਦੇ। ਪਿਛਲੇ ਸੀਜ਼ਨ ਦਾ ਬਣਿਆ ਹੋਇਆ ਇਹ। ਦੋ ਪਹਿਲਾਂ ਬਣਾ ਕੇ ਭੇਜ ਵੀ ਦਿੱਤੇ ਆਪਾਂ। ਤੇ ਆ ਮੇਰੇ ਵਾਲਾ ਯੈਲੋ ਸੂਟ ਹੀ ਆ। ਤਿੰਨ ਸੂਟ ਇਹਦੇ ਨਾਲ ਦੇ ਆਪਾਂ ਬਣਾ ਕੇ ਭੇਜਤੇ ਹੈ ਨਾ, ਇੱਕ ਸਟਿਚਡ, ਇੱਕ ਅਨਸਟਿਚ ਸੀਗਾ, ਠੀਕ ਹੈ। ਤੇ ਇੱਕ ਆਹ ਕੁੜੀ ਨੇ ਦੋਨੇ ਸੂਟ ਬਾਈ ਕੀਤੇ ਆ। ਪਹਿਲਾਂ ਦੀ ਹੀ ਮੇਰੀ ਕਲਾਇੰਟ ਹੈ ਆਸਟ੍ਰੇਲੀਆ ਤੋਂ, ਬਹੁਤ ਵਧੀਆ ਕਲਾਇੰਟ ਆ ਮੇਰੀ। ਤੇ ਇਹਨਾਂ ਨੇ ਮੋਗੇ ਤੋਂ ਆਉਣਾ ਫੜਨ ਵਾਸਤੇ ਸੂਟ, ਤਾਂ ਇਹ ਆਪਾਂ ਡਿਸਪੈਚ ਕਰਕੇ ਰੱਖਤੇ, ਤਿਆਰ ਕਰਕੇ ਰੱਖਤੇ। ਦੋ ਸੂਟ ਹੋਰ ਰੈਡੀ ਹੋਏ ਸੀ ਕਲਾਇੰਟ ਦੇ, ਉਹ ਫੜ ਕੇ ਲੈ ਗਈ। ਹੁਣ ਤਾਂ ਐ ਮੰਨ ਲਓ ਵੀਡੀਓ ਬਣਾਉਣ ਦਾ ਟਾਈਮ ਹੀ ਨਹੀਂ ਲੱਗਦਾ। ਸੂਟ ਰੈਡੀ, ਕਲਾਇੰਟ ਆਇਆ, ਦੋ ਕਲਾਇੰਟ ਨੂੰ ਸੂਟ, ਬਸ ਉਹ ਕੰਮ। ਚੱਕ ਲਿਆ ਬਈ ਡਾਈ ਵਾਲਾ ਆਪਾਂ ਸਮਾਨ ਸਾਰਾ। ਰਿੱਕੀ ਵੀ ਹੋ ਗਏ ਰੈਡੀ, ਐਨਕ ਲਾ ਲਈ ਇਹਨਾਂ ਨੇ। ਮੈਂ ਵੀ ਐਨਕ ਚੱਕਣ ਦਾ ਹੱਕ ਬਣਦਾ ਮੇਰਾ ਵੀ, ਮੈਂ ਵੀ ਲਾਉਣੀ ਆ ਐਨਕ। ਇੱਧਰ ਪਾਣੀ, ਪਾਣੀ ਪੀਣ ਵਾਸਤੇ ਲੈ ਕੇ ਜਾਂਦੇ ਹੋ, ਰੋਟੀ ਖਾਂਦੇ ਹੋ? ਠੀਕ ਹੈ ਜੀ। ਲਓ ਬਈ, ਆਪਣਾ ਸਕੂਟਰ ਹੋ ਗਿਆ ਸਟਾਰਟ, ਠੀਕ ਹੈ। ਸਕੂਟਰ ਤੇ ਕਰਕੇ ਆਉਣੇ ਅੱਜ ਆਪਾਂ ਕੰਮ ਕਾਰ ਸਾਰੇ ਜਿੰਨੇ ਵੀ ਕਰਨੇ ਆ ਨਾ, ਸਕੂਟਰ ਤੇ ਕਰਕੇ ਆਵਾਂਗੇ ਅੱਜ ਆਪਾਂ ਕੰਮ।
ਲਓ ਬਈ, ਫਿਰ ਆਪਾਂ ਪੀਤੀ ਚਾਹ, ਚਾਹ ਦੇ ਨਾਲ ਗੁੜ ਵਾਲੀ ਚੂਰੀ। ਕੇਸੀ ਰੋਡ ਤੇ ਹੈ ਇਹ ਪੁਆਇੰਟ। ਇੱਥੇ ਗੁੜ ਵਾਲੀ ਚੂਰੀ ਦੇਸੀ ਘਿਓ ਦੀ ਬੜੀ ਸਵਾਦ ਬਣਦੀ ਆ। ਹੋਰ ਵੀ ਕਾਫੀ ਕੁਝ ਮਿਲਦਾ ਹੈਗਾ, ਪਰ ਆਪਾਂ ਚੂਰੀ ਖਾ ਕੇ ਖੁਸ਼ ਹੁੰਦੇ।
ਮਿਹਰ ਕਰੀ ਲੱਗੇ ਹਾਂ ਜਸ ਗਾਉਣ ਦਾਤਿਆ ਮਿਹਰ ਕਰੀ।
ਹਾਂਜੀ ਬਈ, ਲਓ ਅੱਜ ਆਪਾਂ ਪਹੁੰਚੇ ਸੀ ਆਪਦੀ ਵਰਕਸ਼ਾਪ ਤੇ। ਵਰਕਸ਼ਾਪ ਤੇ ਆਪਣਾ ਕੰਮ ਚੱਲੀ ਜਾਂਦਾ। ਦੇਖੋ ਤੁਸੀਂ, ਇਹ ਆਪਣੇ ਕਾਲੇ ਵਾਲੇ ਡਿਜ਼ਾਈਨ ਲੱਗੇ ਹੋਏ ਨੇ ਸਾਰੇ ਜਿੰਨੇ ਵੀ ਲੱਗੇ ਆ। ਗ੍ਰੀਨ ਕਲਰ 'ਚ ਬਣ ਰਿਹਾ ਹੈ, ਬਲੈਕ 'ਚ ਬਣ ਰਿਹਾ ਹੈ, ਰਾਇਲ ਬਲੂ 'ਚ ਬਣ ਰਿਹਾ ਹੈ। ਆਹ ਰਾਇਲ ਬਲੂ ਹੈ, ਠੀਕ ਹੈ। ਇੱਧਰ ਆਪਣਾ ਮਹਿਰੂਨ 'ਚ ਬਣ ਰਿਹਾ ਹੈਗਾ, ਇੱਧਰ ਬਲੈਕ 'ਚ ਬਣ ਰਿਹਾ ਹੈਗਾ। ਜਿਹੜਾ ਫਰੰਟ ਤੇ ਦਿਖਾਇਆ ਸੀ, ਉਹ ਬਲੂ 'ਚ ਬਣ ਰਿਹਾ ਸੀ। ਲਓ ਜੀ, ਇਹ ਸਾਰੇ ਡਿਜ਼ਾਈਨ ਆਪਣੇ ਲੱਗੇ ਹੋਏ ਆ ਹੁਣ।
ਲਓ ਬਈ, ਹੁਣ ਆਪਾਂ ਚੱਲੇ ਆ ਲੈਸ ਲੈਣ। ਲਓ ਬਈ, ਆਪਾਂ ਪਹੁੰਚ ਗਏ ਆ ਸਦਰ ਬਾਜ਼ਾਰ 'ਚ। ਸਦਰ ਬਾਜ਼ਾਰ 'ਚ ਹੀ ਆ ਨਾ? ਸਦਰ ਬਾਜ਼ਾਰ 'ਚ ਲੈਸ ਨਹੀਂ ਸੀਗੀ ਇੱਕ ਆਪਣੇ ਕੋਲ ਜ਼ਰੂਰੀ ਜਿਹੜੀ ਚਾਹੀਦੀ ਸੀ, ਤੇ ਉਹ ਮਿਲੂਗੀ ਵੀਰੇ ਦਿਓ। ਤੇ ਇੱਕ ਆਪਣੇ ਜਿਹੜਾ ਮਸ਼ੀਨ ਵਰਕ ਆ, ਉਹਦੀਆਂ ਰੀਲਾਂ ਖਤਮ ਹੋਈਆਂ ਪਈਆਂ ਸੀ, ਤੇ ਉਹ ਰੀਲਾਂ ਲੈਣ ਜਾਣੀਆਂ ਸੀ ਆਪਾਂ। ਤੇ ਹੁਣ ਆਪਾਂ ਕੰਮ ਕਰਕੇ ਫਿਰ ਆਪਾਂ ਜਾਵਾਂਗੇ ਬੁਟੀਕ ਤੇ। ਲਓ ਬਈ, ਕੰਮ ਧੰਦਾ ਕਰ ਲਿਆ ਫਿਨਿਸ਼, ਠੀਕ ਹੈ। ਇਧਰ ਰਿੱਕੀ ਵੀ ਫ੍ਰੀ ਖੜੇ ਨੇ, ਕਿਉਂਕਿ ਆਪਣੀ ਜਿਹੜੀ ਸੰਦ ਨੇ ਉਹ ਅੰਦਰ ਲਗਾਤੇ। ਤੇ ਤੁਹਾਨੂੰ ਖੁਸ਼ੀ ਦੀ ਗੱਲ ਦੱਸੀਏ, ਕੈਮਰੇ ਚੋਂ ਕਲਿੱਪ ਕੱਢ ਕੇ ਨਾ ਰਿੱਕੀ ਐਡ ਕਰਾਂਗੇ, ਠੀਕ ਹੈ? ਨਿਕਲ ਜੂਗੀ ਐ ਕਲਿੱਪ, ਠੀਕ ਹੈ। ਤੇ ਜੁਝਾਰ ਬਈ, ਅੱਜ ਜੁਝਾਰ ਨੇ ਕਦਮ ਪੱਟੇ ਹੈਨਾ, ਭੱਜ ਕੇ ਆਪਦੇ ਪਾਪਾ ਕੋਲ ਗਿਆ। ਬਹੁਤ ਖੁਸ਼ੀ ਹੋਈ ਮੈਨੂੰ ਤਾਂ, ਇੰਨੀ ਕੁ ਜ਼ਿਆਦਾ ਖੁਸ਼ੀ ਹੋਈ ਜਾਂਦੀ ਹੈ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਬਸ ਮੈਨੂੰ ਐਂ ਵੀ ਇਹ ਉਂਗਲ ਫੜ ਕੇ ਨਾ ਮੈਨੂੰ ਐਂ ਕਰਕੇ ਤੋਰਿਆ ਕਰਾਂ ਇਹਨੂੰ, ਐਂ ਐਂ ਉਂਗਲ ਫੜ ਕੇ ਵੀ ਚੱਲ ਜੁਝਾਰ, ਇਧਰ ਨੂੰ ਚੱਲੀਏ, ਪਾਪਾ ਕੋਲ ਚੱਲੀਏ, ਚੱਲ ਆਪਾਂ ਉੱਥੇ ਖਾ ਕੇ ਆਈਏ ਕੁਛ ਜਾ ਕੇ। ਤੇ ਇੱਥੇ ਸਕੂਟਰ ਦੇ ਮੂਹਰੇ ਇੱਥੇ ਖੜਿਆ ਕਰੂਗਾ, ਸਿਰੇ ਲੱਗ ਜੂ ਨਾ ਰਿੱਕੀ। ਪਹਿਲਾਂ ਸਮਾਨ ਸਾਰਾ ਘਰੋਂ ਚੱਕਦੇ ਆ ਆਪਾਂ, ਠੀਕ ਹੈ, ਤੇ ਫਿਰ ਆਪਾਂ ਚੱਕਦੇ ਆ ਸਾਰਾ ਸਮਾਨ ਬੁਟੀਕ ਤੋਂ ਗੱਡੀ 'ਚ, ਕਿਉਂਕਿ ਜੁਝਾਰ ਦਾ ਸਮਾਨ ਹੀ ਬੜਾ ਹੋ ਜਾਂਦਾ। ਤਾਂ ਕਰਕੇ ਹੁਣ ਆਪਾਂ ਲਓ ਜੀ ਸਮਾਨ ਕਰਕੇ ਰੱਖ ਲਿਆ ਸੈੱਟ ਗੱਡੀ ਦੇ ਵਿੱਚ। ਹੁਣ ਆਪਾਂ ਬਸ ਕੋਈ ਹੋਰ ਸਮਾਨ ਨਾ ਰਹਿ ਜੇ ਉਹ ਦੇਖਣਾਗਾ, ਦੇਖ ਕੇ ਫਿਰ ਆਪਾਂ ਦੇਖਾਂਗੇ ਕੀ ਬਣਦਾ ਗਾ। ਸਾਰਾ ਆਪਾਂ ਲਗਾਤਾ, ਠੀਕ ਹੈ। ਇੱਧਰ ਆਪਣਾ ਕੋਈ ਹੋਰ ਸਮਾਨ ਜ਼ਰੂਰੀ ਤਾਂ ਨਹੀਂ ਰਹਿੰਦਾ। ਟੋਪੀ ਚੱਕ ਲਈਏ ਜੁਝਾਰ ਸਿੰਘ ਦੀ, ਠੀਕ ਹੈ। ਖੁਸ਼ ਹੋਈ ਜਾਂਦੇ ਨੇ ਉਹਦੀ ਵੀਡੀਓ ਦੇਖ ਦੇਖ। ਇੱਧਰ ਇਹ ਸਕੂਟਰ ਨਾਲ ਪੰਗੇ ਲਈ ਜਾਂਦੇ। ਲਓ ਬਈ ਗਾਈਜ਼, ਮੈਂ ਤੇ ਜੁਝਾਰ ਸਿੰਘ ਗੱਡੀ 'ਚ ਬੈਠ ਚੁੱਕੇ ਆ। ਟੋਪੀ ਕਰਤੀ ਜੁਝਾਰ ਸਿੰਘ ਦੀ ਚੇਂਜ। ਹੁਣ ਆਪਾਂ ਜਾ ਰਹੇ ਹਾਂ ਮੇਰੇ ਭੂਆ ਜੀ ਕੋਲ, ਮੇਰੇ ਛੋਟੇ ਰੀਅਲ ਭੂਆ ਜੀ ਕੋਲ, ਜਿਹੜੇ ਬਰਨਾਲੇ ਹੀ ਨੇ, ਰਿੱਕੀ ਦੇ ਮਾਮੀ ਜੀ ਕੋਲ, ਜਿੱਥੇ ਅਸੀਂ ਫਸਟ ਟਾਈਮ ਮਿਲੇ ਸੀਗੇ, ਠੀਕ ਹੈ, ਜਿੱਥੇ ਸਾਡਾ ਬਚਪਨ ਬੀਤਿਆ ਹੋਇਆਗਾ ਤੇ ਜਿੱਥੇ ਸਾਡੇ ਰਿਸ਼ਤੇ ਦੀ ਗੱਲ ਤੁਰੀ ਸੀਗੀ, ਠੀਕ ਹੈ, ਜਿੱਥੇ ਮੇਰੀ ਇੰਗੇਜਮੈਂਟ ਹੋਈ ਸੀਗੀ। ਦੇਖੋ ਕਿੰਨੀਆਂ ਥਾਵਾਂ ਗਿਣਾਤੀਆਂ ਤੁਹਾਨੂੰ। ਚਲੋ ਜੀ, ਹੁਣ ਰਿੱਕੀ ਆਉਂਦੇ ਆ ਦੁਕਾਨ ਵਧਾ ਕੇ, ਠੀਕ ਹੈ, ਫਿਰ ਆਪਾਂ ਚੱਲਦੇ ਆਂ ਗੱਡੀ ਸਟਾਰਟ ਕਰਕੇ।
ਆਪਾਂ ਪਹੁੰਚ ਗਏ ਛੋਟੇ ਭੂਆ ਕੇ ਘਰ।
ਉਹਨਾਂ ਦੇ ਮਾਮੀ ਘਰੇ ਹੋਊ, ਪਤਾ ਨਹੀਂ ਨਾ।
ਨਾ, ਭੂਆ ਜੀ ਤਾਂ ਹੈ ਨਹੀਂ ਜੋ ਯਾਰ। ਭੂਆ ਨੂੰ ਮੈਂ ਫੋਨ ਕਰਤਾ, ਆਉਂਦੇ ਆ ਉਹ, ਠੀਕ ਆ। ਫੁੱਲ ਆ ਦੇਖ, ਚੱਕ, ਉਹ ਦੇਖੋ ਪਾਪਾ, ਪਾਪਾ ਕਿੱਥੇ ਆ? ਉਹ ਸੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਕਰ ਦੋ।
ਸਤਿ ਸ਼੍ਰੀ ਅਕਾਲ ਕਰ ਦੋ। ਸਤਿ ਸ਼੍ਰੀ ਅਕਾਲ। ਬੜਾ ਸਿਆਣਾ ਪੁੱਤ ਹੈ ਤੂੰ।
A baby cap.
Baby cap. A baby cap.
Thank you.
Baby cap.
Thank you. A baby cap. A baby boy. A baby boy. ਲੋ ਬਈ, ਚਟਨੀ ਤੇ ਸਾਗ, ਦੋ ਚੀਜ਼ਾਂ ਰੱਖਤੀਆਂ ਭੂਆ ਜੀ ਨੇ ਤੇ ਦੋਨੇ ਤੇਜ਼ਾਬ ਦਾ ਵੱਡਾ ਕਾਰਨ।
ਉਹ ਤਾਂ ਧਿਆਨ ਰੱਖੀ।
ਕਿਵੇਂ ਲੱਗਿਆ ਸਾਗ? ਬੜੀਆ, ਮਸਤ ਕਲਾਸ, ਫਸਟ ਕਲਾਸ ਕਿ ਮਸਤ ਕਲਾਸ? ਮੈਂ ਕਿਹਾ ਮਸਤ ਕਲਾਸ।
ਬਾਕੀ ਇਹਦੇ ਵਿੱਚ ਕੋਈ ਸਪਰੇਅ ਵਾਲਾ ਨਹੀਂ ਕੁਛ ਤੇ ਬਣਾਇਆ ਵੀ ਚੁੱਲ੍ਹੇ ਤੇ ਲੱਕੜ ਨਾਲ।
ਘਰੇ ਘਰੇ ਲੱਗਿਆ ਹੋਇਆ ਨਾ ਭੂਆ ਜੀ ਉਵੇਂ।
ਘਰੇ ਸਾਰਾ,
ਆ ਗਿਆ ਰਿੱਕੀ, ਆ ਗਿਆ, ਆ ਗਿਆ, ਆ ਗਿਆ।
ਘਰੇ ਸਾਰਾ ਕੁਛ। ਇੱਕ ਚਾਹੂ ਉਹਦੇ ਆਂਦੀ ਨਾ ਸ਼ੱਕਰ ਨਾਲ
ਦੱਸੋ ਰਿੱਕੀ।
ਹੈ।
ਇੱਥੇ ਬੈਠ ਕੇ ਰਿੱਕੀ ਦੀ ਨਾਨੀ ਰੋਟੀ ਖਾਂਦੇ ਸੀਗੇ, ਇੱਥੇ
ਇੱਥੇ
ਉਰੇ ਬਹਿ ਕੇ ਹੈ।
ਮੰਮੀ ਰੋਟੀ ਖਾਂਦੇ।
ਇੱਥੇ ਬੀਬੀ ਤੁਹਾਡੀ ਮੰਮੀ ਖਾਂਦੀ ਆ ਕੇ।
ਆ ਕੇ ਹਨਾ ਇੱਥੇ ਆ ਦੇਖਿਓ ਭੂਆ ਜੀ ਨੂੰ, ਭੂਆ ਜੀ ਦੇਖਿਓ ਗੇੜੇ ਖਾਂਦੇ ਨੂੰ। ਬਸ ਐਂ ਮੇਰੀ ਲੱਤ ਨੂੰ ਚੁੰਬੜਿਆ ਖੜਾ ਰੂ ਬਸ।
ਐਵੇਂ ਜੋ ਕਿ ਆਪ ਹੀ ਚੰਬੜਦੀਆਂ ਨੇ।
ਜਾਓ ਭੂਆ ਜੀ ਕੋਲ ਵਗ ਜਾਓ। ਇਹ ਆ ਦੇਖੋ ਭੂਆ ਜੀ, ਦੇਖਿਆ?
ਆ ਚਲੋ, ਉਹ ਤਾਂ ਹੱਥ ਨਾਲ ਮਿਰਚਾਂ ਵਾਲਾ, ਕਈ ਵਾਰ ਇਹਦੀ ਲਾਪਰਵਾਹੀ ਨਾ ਕਰਿਆ ਕਰੋ, ਕਈ ਵਾਰ ਲੋਕ ਰੋਟੀ ਮੂਹਰੇ ਪਈ ਆ ਵਿੱਚ।
ਨੋ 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 ਜੁਝਾਰ।
ਨਹੀਂ, ਆਪਣੇ ਮੜਾ ਧੱਕਾ ਮਾਰਦਾ ਕਹਿੰਦੀ ਬੀਬੀ ਤੋਰਾ ਡਰ
ਨਹੀਂ,
ਕੌਣ?
ਗਿਆ।
ਉਹ ਤੱਕੜਾ ਥੋੜੀ
ਤੱਕੜਾ ਉਹ ਜਿਹੜਾ ਡਰ ਗਿਆ, ਡਰ ਕੇ ਆ ਕੇ ਮੇਰੀ ਲੱਤ ਨਾਲ ਚਿੰਬੜ ਗਿਆ। ਚੱਕ
ਆਇਆ, ਉਹਨੂੰ ਆਏ ਨਹੀਂ ਪਤਾ ਲੱਗਦਾ, ਉਹ ਕਹਿੰਦੇ ਬੇਬੀ।
ਬੇਬੀ, ਉਹ ਬੇਬੀ, ਇਹ ਬਿੱਪੂ ਬੇਬੀ ਆ ਸਾਡਾ, ਹੈ ਨਾ ਰਿੱਕੀ?
ਮੰਮੀ ਆ ਫੜੇ, ਆ ਫੜੇ।
ਮਿੰਟ ਫੜਦੀ ਹਾਂ, ਸ਼ੱਕਰ ਕਿਹੜੇ ਤੇ ਧਰਨੀ ਆ?
ਆ ਜਾਓ ਜੁਝਾਰ, ਆ ਜਾਓ ਮੰਮਾ ਕੋਲੇ। ਜੁਝਾਰ, ਜੁਝਾਰ ਮੇਰੇ ਕਾਕੇ, ਆ ਜਾਓ, ਆ ਜਾਓ। ਇੱਧਰ ਨੂੰ ਕਰ ਲਓ ਰਿੱਕੀ, ਇੱਧਰ ਨੂੰ।
ਇੰਨਾ ਦੂਰ ਨਹੀਂ।
ਹਾਂ ਮੰਮੀ।
ਆ ਕਿਉਂ ਬੁਆ ਜੀ? ਰਿੱਕੀ ਖੜ ਜਾਓ, ਇਹਨੂੰ ਖੜ ਜਾਣ ਦੋ, ਇਹਨੂੰ ਖੜ ਜਾਣ ਦੋ। ਇਹਨੂੰ ਖੜ ਗਿਆ, ਇੱਧਰ ਲਿਆਓ, ਇੱਧਰ ਲਿਆਓ। ਹਾਂ ਹਾਂ ਹਾਂ, ਆ ਜਾਓ।
ਇੰਨਾ ਦੂਰ ਨਹੀਂ ਮੁੰਡੇ ਦਾ ਮੂੰਹ ਨਾ।
ਐਡੀ ਗੱਲ ਨਹੀਂ ਕਰਦਾ, ਕਰਦਾ ਹੀ ਕੋਲੇ।
ਆ ਜਾਓ ਪੁੱਤ।
ਆ ਜਾ।
ਆ ਜਾਓ। ਆ ਦੇਖਿਓ।
ਆ ਦੇ।
ਪਾਪਾ ਬਾਬਾ black sheep baby shark doo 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 doo, baby shark doo doo, baby shark doo doo doo. ਆ ਜਾਓ। ਦੇਖਿਓ ਕਿਵੇਂ ਕੰਧ ਨਾਲ ਲੱਗਿਆ। ਜੁਝਾਰ ਸਿੰਘ, ਜੁਝਾਰ ਸਿੰਘ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਪੁੱਤ, ਆ ਜਾਓ।
Very good.
ਹੁਣ ਆ ਗਏ ਆਪਾਂ ਵੱਡੇ ਮਾਮਾ ਜੀ ਕੇ ਘਰ, ਵੱਡੀ ਭੂਆ ਕੇ ਘਰ। ਆ ਦੇਖੋ, ਇਹ ਆਫਰੀਨ ਦੀ ਉਹ ਦੇਖ, ਪੀਂਘ ਦੇ ਝੂਟੇ ਲੈਣੇ ਆ? ਲੈਣੇ ਆ ਪੀਂਘ ਦੇ ਝੂਟੇ ਜੁਝਾਰ? ਨਹੀਂ ਲੈਣੇ? ਚੰਗਾ, ਮਰਜ਼ੀ ਆ। ਚਲੋ ਜੰਪਿੰਗ ਕਰ ਦੋ, ਜੰਪਿੰਗ ਕਰ ਦੋ, ਜੰਪਿੰਗ ਕਰੋ, ਚਲੋ jumping. No more monkey jumping on a bed. ਯੇ ਕਰ ਦੋ, ਕਰ ਦੋ, ਜੰਪਿੰਗ ਕਰ ਦੋ। ਲੈ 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 ਲੈ।
ਲਾਈ ਓਪਨ your. ਟੋਪੀ ਮੰਨਦੀ ਕਰਤੀ।
ਆਜੋ ਰਿੱਕੀ, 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 ਆਜੋ। ਉੱਪਰ ਦੀ ਲੈ ਕੇ ਭੱਜ ਕੇ, ਭੱਜ ਕੇ।
ਟੋਪੀ ਦੇ ਦੇ, ਟੋਪੀ ਦੇ ਦੇ, ਟੋਪੀ ਦੇ।
ਆ ਟੋਪੀ ਦੋ, ਟੋਪੀ ਦੋ, ਜਲਦੀ ਜਲਦੀ।
ਚਲੋ।
ਉਹਨੇ ਆ ਜਾਣਾ, ਜਾਣ ਨਹੀਂ ਦੇਣਾ। ਚਲੋ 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 ਚਲੋ। ਲੋ ਬਈ, ਫੋਨ ਭੁੱਲਿਆ ਸੀ ਪਹਿਲਾਂ ਆਪੂ ਨੂੰ ਆਪਾਂ ਟਾਲਿਆ, ਫਿਰ ਫੋਨ ਭੁੱਲ ਗਈ ਮੈਂ ਆਪਦਾ ਛੋਟਾ, ਹੁਣ ਚੱਕ ਲਿਆ। ਫੋਨ ਬੰਦ ਹੋਇਆ ਪਿਆ, ਕਲਾਇੰਟਸ ਦੇ ਕਾਫੀ ਸਾਰੇ ਰਿਪਲਾਈ ਹੋਣੇ ਆ, ਘਰੇ ਜਾ ਕੇ ਕਰਦੇ ਆ। ਇੱਧਰ ਦੋਨੇ ਜਣੇ ਇਹ ਤਾਂ ਬੈਠ ਗਏ ਗੱਡੀ 'ਚ, ਮੈਂ ਬੈਠਣ ਲੱਗੀ ਆ। ਲਓ ਬਈ, ਹੁਣ ਆਪਾਂ ਚੱਲੇ ਆ ਘਰ ਨੂੰ। ਆ ਜਾਓ ਜੁਝਾਰ, ਆ ਜਾਓ ਮੰਮਾ ਕੋਲੇ। ਆਪਾਂ ਨਾ ਗੁੰਤਾਜ ਨੂੰ ਆਪਾਂ ਫੋਨ ਕੀਤਾ ਸੀਗਾ, ਗੁੰਤਾਜ ਨੂੰ ਦੱਸਿਆ ਵੀ ਜੁਝਾਰ ਆਪਣਾ ਤੁਰਨ ਲੱਗ ਗਿਆ, ਤੇ ਗੁੰਤਾਜ ਦੇਖਿਓ ਹੁਣ ਕਿਵੇਂ ਕਰੂਗਾ, ਉਹਦਾ ਰਿਐਕਸ਼ਨ ਚੈੱਕ ਕਰਿਓ ਤੁਸੀਂ ਵੀ ਕਿਵੇਂ ਕਰੂਗਾ। ਆਪਾਂ ਪਹੁੰਚ ਗਏ।
ਜਦੋਂ ਕੋਈ ਖਾਈ ਪੀ ਜਾਂਦਾ ਹੋਇਆ ਫਿਰ ਤਾਂ।
ਹਾਂ, ਫਿਰ ਤਾਂ ਸ਼ਾਇਦ ਲੇਟ ਹੋ ਜੇ। ਇੱਕ ਹਾਰਨ ਹੋਰ ਮਾਰੋ ਰਿੱਕੀ, ਇੱਕ ਹਾਰਨ ਹੋਰ ਮਾਰੋ ਨਾ। ਕੀ ਹੁਆ? ਵੀਰ ਜੀ ਨਹੀਂ ਆਏ ਪੁੱਤ ਤੁਹਾਡੇ? ਤੁਹਾਡੇ ਵੀਰ ਜੀ ਆਏ ਨਹੀਂ? ਚਲੋ ਖੜੇ ਹੋ ਕੇ ਦੇਖੋ, ਚਲੋ ਚਲੋ ਖੜੇ ਹੋ ਕੇ ਦੇਖੋ। ਖੜੇ ਹੋ ਰਿੱਕੀ, ਖੜੇ ਹੋ ਕੇ ਦੇਖੋ, ਚਲੋ। ਹਾਂ, ਵੀਰ ਜੀ ਨੂੰ ਬੁਲਾਓ। ਵੀਰ ਜੀ ਉਹ ਆ ਗਏ ਵੀਰ ਜੀ।
ਤੁਰਨ ਲੱਗ ਪਿਆ ਹੈ।
ਹਾਂ, ਤੁਰਨ ਲੱਗ ਗਿਆ ਇਹ।
ਕਦੋਂ ਤੁਰੂਗਾ ਇਹ?
ਆ ਹੁਣ ਤੁਰਾਵਾਂਗੇ ਇਹਨੂੰ ਅੰਦਰ, ਤੋਰ ਕੇ ਦਿਖਾਉਂ ਤੈਨੂੰ।
ਸੱਚੀ ਡਿੱਗਦਾ ਨਹੀਂ?
ਮੁੱਚੀ ਨਾ, ਤੋਰ ਕੇ ਦਿਖਾਉਂ ਤੈਨੂੰ ਅੰਦਰ।
ਕਿਉਂ?
ਉਹ ਟੋਪੀ ਲੈ ਗਈ ਸਾਲਾ, ਟੋਪੀ ਲੈ ਗਈ, ਟੋਪੀ ਲੈ ਗਈ।
ਟੋਪੀ ਲੈ ਗਈ। ਇਹ ਤਾਂ ਮੇਰੀ ਟੋਪੀ ਸੀ ਨਾ ਰਾਤੀ।
ਨੋ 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 ਨੋ, ਅੰਦਰ ਲੈ। ਹਾਂ ਪੁੱਤ, ਤੇਰੇ ਵੀਰੇ ਤੇ ਦੇਤੀ ਫਿਰ ਮੈਂ ਤਾਂ ਹੀ। ਲਓ ਡੈਡੀ।
ਚੁੰਨਾ ਮੋਟਾ ਮੋਟਾ। ਹੁਣ ਮੇਰੇ ਨਾਲ ਉਂਗਲ ਫੜ ਕੇ ਜਾ ਕਰੂਗਾ।
ਹਾਂ ਪੁੱਤ, ਖੁਸ਼ੀ ਦਾ ਟਿਕਾਣਾ ਨਹੀਂ ਹੁੰਦਾ।
ਹੁਣ ਇਹ ਮੇਰੇ ਨਾਲ ਉਂਗਲ ਫੜ ਕੇ ਜਾਇਆ ਕਰੂ। ਲਓ ਬਈ, ਸਮਾਨ ਚੱਕ ਲਿਆ ਏ ਮੈਂ ਤੇ ਗੁੰਤਾਜ।
ਬਈ ਬਈ ਤੁਹਾਨੂੰ ਮੈਂ ਇੱਕ ਵਧੀਆ ਗੱਲ ਦੱਸੀਏ।
ਹਾਂ ਬਾਈ।
ਸਾਡਾ ਜਿਹੜਾ ਤੁਰਨ ਲੱਗ ਪਿਆ।
ਠੀਕ ਆ ਬਾਈ, ਠੀਕ ਆ, ਠੀਕ ਆ ਬਾਈ, ਠੀਕ ਆ। ਜੁਝਾਰ ਤੁਰਨ ਲੱਗ ਗਿਆ, ਕਹਿੰਦਾ ਤੁਹਾਨੂੰ ਬਾਈ ਇੱਕ ਵਧੀਆ ਗੱਲ ਦੱਸੀਏ। ਡੈਡੀ, ਤੁਹਾਨੂੰ ਝੱਟ ਦਿਖਾਉਣੀ ਆ ਮੈਂ ਹੁਣ। ਤੇ ਹੁਣ ਆਪਾਂ ਖੇਡਦੇ ਆਂ ਗੁੰਤਾਜ ਨਾਲ, ਪਤਾ ਨਹੀਂ ਕਿਹੜੀ ਗੇਮ ਕਹੂਗਾ ਖੇਡਣ ਖੇਡਣ ਨੂੰ।
ਚਾਚਾ ਨੇ ਆਖਿਆ ਫੋਨ ਚਾਚੇ ਨੇ ਚਾਚਾ ਨੇ ਕਿਹਾ ਸੀ ਨਾ ਤੈਨੂੰ ਥੱਲੇ ਜਿਸ ਉਹ ਬਣਾਈ ਜਾਂਦਾ ਹੁੰਦਾ ਹੈ।
ਫੋਨ ਕਰਤਾ ਉਹਦੀ। ਹਾਂ, ਇਹੀ ਕਿਹਾ ਸੀ।
ਫੋਨ ਲਾ ਸੀ ਚਾਚਾ ਨੇ।
ਅੱਛਾ, ਕਿਉਂ ਲਾਇਆ ਸੀ?
ਤੂੰ ਆਉਂਦੇ ਹੀ ਨਹੀਂ ਖੇਡਣ।
ਪੁੱਤ, ਮੈਂ ਉਹ ਕਰਨ ਲੱਗ ਗਿਆ ਸੀ, ਐਡਿਟ ਕਰਨ ਲੱਗ ਗਿਆ ਸੀ ਵੀਡੀਓ।
ਹੁਣ ਖੇਡੀ।
ਚਲੋ, ਕੀ ਖੇਡੀਏ?
ਕੈਮਰਾਮੈਨ ਕੌਣ ਬਣੂਗਾ?
ਕੈਮਰਾਮੈਨ ਤਾਂ ਚਲ ਮੈਂ ਹੀ ਹੋ ਜਾਊਂਗਾ। ਕੀ ਖੇਡਣਾ ਆਪਾਂ?
ਜਦ ਮੇਰੀ ਦਾ ਉਹ ਮੈਂ ਫੜ ਲਿਆ ਕਰੂੰ।
ਹਾਂ, ਕੀ ਖੇਡਣਾ?
ਆਪਾਂ ਲੁਕਣ ਮੀਚੀ, ਲੁਕਣ ਮੀਚੀ ਤੇ ਨਾਲੇ ਅੰਦਰ ਆਵਾਂਗੇ, ਨਾਲੇ ਇੱਥੇ ਦਾਈ ਦਿਆ ਕਰਾਂਗੇ।
ਠੀਕ ਆ। ਹਾਂ, ਇੱਥੇ ਦਿਆ ਕਰਾਂਗੇ ਦਾਈ।
ਉਹ ਦੂਰ ਜਾ ਕੇ ਤਾਂ ਉੱਥੇ ਠੰਡ ਆ।
ਠੰਡ ਹੈ, ਠੰਡ ਤਾਂ ਇੱਥੇ ਵੀ ਹੈ।
ਇੱਥੇ ਪਰਦੇ ਲਾ ਲਓ, ਫਿਰ ਕੁਛ ਨਹੀਂ ਦੇਖ।
ਚੱਲ ਆ ਕੇ ਆ ਫਿਰ, ਪਰਦੇ, ਭੱਜ ਮਿੰਟ ਮਾਰ ਕੇ, ਜਲਦੀ ਫਾਸਟ। ਲਓ ਬਈ, ਗੁੰਤਾਜ ਸਿੰਘ ਜੀ ਨੇ ਪਰਦੇ ਕਰਤੇ ਆ ਇੱਧਰ। ਕਹਿੰਦਾ ਚਾਚੀ ਆਪਾਂ ਦਾਈ ਇੱਥੇ ਦੇਣੀ ਆ, ਇੱਥੇ ਖੜ ਕੇ ਦਾਈ ਦੇਵਾਂਗੇ ਅਸੀਂ। ਇੱਕ ਤੋਂ 15 ਗਿਣਾਂਗੇ, ਕਿਉਂਕਿ ਇਹਦੇ ਨਾਲ ਘਰੇ ਖੇਡਣ ਲਈ ਹੋਰ ਕੋਈ ਜਵਾਕ ਨਹੀਂ ਹੈਗਾ ਤੇ ਸਾਰੇ ਹੀ ਵੱਡੇ ਨੇ ਘਰ ਚੋਂ, ਸਾਰਿਆਂ ਨਾਲੋਂ ਛੋਟੀ ਮੈਂ ਆ ਤੇ ਗੁੰਤਾਜ ਆ, ਉਦੋਂ ਬਾਅਦ ਜੁਝਾਰ ਆ। ਤੇ ਹੁਣ ਤਾਈਓ ਅਸੀਂ ਫਿਰ ਦੋਨੇ ਜਾਣੇ ਖੇਡਦੇ ਆ। ਫਿਰ ਇਹ ਕਹਿ ਦਿੰਦਾ ਵੀ ਮੈਂ ਚਾਚੀ ਆਪਾਂ ਦੋਨੇ ਖੇਡਾਂਗੇ। ਕੱਲ੍ਹ ਅਸੀਂ ਲੁਕਣ ਮੀਚੀ ਖੇਡੇ ਸੀਗੇ, ਅੱਜ ਵੀ ਕਹਿੰਦਾ ਚਾਚੀ ਮੈਂ ਵੀਡੀਓ ਬਣਾਉਣੀ ਆ ਲੁਕਣ ਮੀਚੀ ਖੇਡਦਿਆਂ ਦੀ।
ਇਹ ਚਾਚੀ, ਚਾਚੀ ਸਹੀ ਆ ਹੁਣ?
ਤੇ ਪਰਸੋਂ ਅਸੀਂ ਕ੍ਰਿਕਟ ਖੇਡੇ ਸੀਗੇ। ਹਾਂ, ਹੁਣ ਸਹੀ ਆ ਪੁੱਤ, ਹੁਣ ਸਹੀ ਆ। ਹੁਣ ਪਰਦੇ ਲੱਗ ਗਏ ਨਾ, ਹੁਣ ਸਹੀ ਆ ਉੱਥੇ। ਹੁਣ ਆਪਾਂ ਵਧੀਆ ਖੇਡ ਲੈਂਦੇ ਆ ਬਸ, ਠੀਕ ਹੈ। ਹੁਣ ਪਹਿਲਾਂ ਦਾਈ ਕੌਣ ਦਊਗਾ?
ਮਾਰੇ।
ਤੁਸੀਂ ਦੋਗੇ? ਮੈਂ ਦੇ ਦਿੰਦੀ ਹਾਂ। ਚੱਲ ਤੁਸੀਂ ਲੁਕ ਜਾਓ। ਨਹੀਂ, ਮੈਂ ਤੁਹਾਡੀ ਵੀਡੀਓ ਵੀ ਬਣਾਊਂ ਐ, ਠੀਕ ਹੈ। ਚਲੋ ਮੈਂ ਦਾਈ ਦੇ ਕੇ ਆਵਾਂ।
2 15 ਕਿੰਨੇ ਆ?
1 2 3 4 5 6 7 8 9 10 11 12 13 14 15। ਆ ਜਾ।
ਲਓ ਬਈ, ਆਪਾਂ ਲੱਭਣ ਚੱਲੇ ਆ ਗੁੰਤਾਜ ਨੂੰ, ਠੀਕ ਹੈ। ਇੱਧਰ ਦੇਖ ਲਓ, ਜੁਝਾਰ ਤਾਂ ਟੀਵੀ ਦੇਖੀ ਜਾਂਦੇ ਨੇ। ਤੇ ਪਹਿਲਾਂ ਆਪਾਂ ਮੰਮੀ ਨੂੰ ਪੁੱਛਾਂਗੇ ਇੱਧਰ ਰਸੋਈ 'ਚ ਵੀ ਮੰਮੀ ਕੀ ਤੁਸੀਂ ਗੁੰਤਾਜ ਦੇਖਿਆਗਾ? ਮੰਮੀ ਕਹਿੰਦੇ ਨਹੀਂ ਮਨਪ੍ਰੀਤ, ਮੈਂ ਗੁੰਤਾਜ ਨਹੀਂ ਦੇਖਿਆ ਭਾਈ, ਮੈਨੂੰ ਕੀ ਪਤਾ ਕਿੱਥੇ ਆ। ਤੇ ਹੁਣ ਆਪਾਂ ਫਿਰ ਇੱਧਰ ਰੂਮ 'ਚ ਲੱਭਾਂਗੇ। ਇੱਧਰ ਨੀਚੇ ਦੇਖਿਆ ਹੈ ਨਹੀਂ ਸੀਗਾ। ਇੱਧਰਲੇ ਰੂਮ 'ਚ ਜਾ ਕੇ ਦੇਖਦੇ ਹਾਂ ਪਹਿਲਾਂ ਤਾਂ ਆਪਾਂ। ਇੱਕ ਮਿੰਟ, ਇਹ ਉਹਨੂੰ ਵੈਸੇ ਪਤਾ ਲੱਗ ਜੂਗਾ, ਮੇਰੇ ਫੋਨ ਦੀ ਫਲੈਸ਼ ਲਾਈਟ ਚੱਲਦੀ ਹੈ ਨਾ, ਤਾਂ ਕਰਕੇ। ਨਹੀਂ, ਇੱਥੇ ਵੀ ਨਹੀਂ ਹੈਗਾ। ਹੁਣ ਇੱਧਰ ਮੇਰੇ ਵਾਲੇ ਰੂਮ 'ਚ ਜਾ ਕੇ ਦੇਖਦੀ ਹਾਂ ਮੈਂ, ਇੱਥੇ ਹੋਊਗਾ ਪੱਕਾ।
ਜਿੱਥੋਂ ਤੱਕ ਮੈਨੂੰ ਲੱਗਦਾ ਗਾ ਇੱਥੇ ਹੋਣਾਗਾ, ਪੱਕਾ ਪੱਕਾ ਲੁਕਿਆ ਹੋਊਗਾ। ਇਹ ਆ ਬੈਠਾ।
ਇਹ ਆ ਗਿਆ।
ਐਕਸਪ੍ਰੈਸ।
ਇਹ ਆ ਗਿਆ।
ਗੁੰਤਾਜ, ਬਾਹਰ ਨਿਕਲ, ਹੁਣ ਤੇਰੀ ਵਾਰੀ ਆ ਗੁੰਤਾਜ, ਜਲਦੀ ਬਾਹਰ ਨਿਕਲ। ਇਹ ਆ ਨਿਕਲ ਗਿਆ ਬਈ। ਲੋ ਬਈ, ਹੁਣ ਮੈਂ ਲੁਕਣ ਜਾ ਰਹੀ ਹਾਂ, ਠੀਕ ਹੈ। ਗੁੰਤਾਜ ਦੇਣ ਲੱਗਿਆ ਦਾਈ ਤੇ ਹੁਣ ਆਪਾਂ ਸੋਚਦੇ ਹਾਂ ਵੀ ਕਿੱਥੇ ਲੁਕੀਏ। ਤੇ ਮੈਂ ਲੁਕਣ ਜਾ ਹੀ ਰਹੀ ਸੀਗੀ, ਬਹੁਤ ਤੇਜ਼ ਹੈਗਾ, ਪਿੱਛੋਂ ਦੇਖਦਾ ਸੀਗਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਚੀਟਿੰਗ ਨਹੀਂ ਕਰਨੀ, ਇਹ ਕੰਮ ਗਲਤ, ਗੁੰਤਾਜ ਤੂੰ ਚੀਟਿੰਗ ਕਰ ਰਿਹਾ ਹੈਗਾ। ਕਹਿੰਦਾ ਨਹੀਂ ਨਹੀਂ, ਮੈਂ ਚੀਟਿੰਗ ਨਹੀਂ ਕਰਦਾ ਚਾਚੀ, ਮੈਂ ਦੇਖਦਾ ਸੀਗਾ ਵੀ ਤੁਸੀਂ ਲੁਕ ਗਏ। ਲਓ ਦੇਖ ਲਓ, ਮੈਂ ਪਹਿਲਾਂ ਸੋਚਿਆ ਵੀ ਇੱਥੇ ਲੁਕ ਜਾਂਦੇ ਆ, ਚਲੋ ਦੇਖਦੇ ਆ, ਕੁਛ ਨਹੀਂ ਹੁੰਦਾ, ਬੋਰੀ ਜੀ ਥੱਲੇ ਲੁਕ ਜਾਂਦੇ ਆ, ਉਹਨੂੰ ਕਿਹੜਾ ਪਤਾ ਲੱਗਣਾਗਾ। ਤੇ ਦੇਖਦੇ ਆ ਫਿਰ ਕਦੋਂ ਆਊਗਾ ਗੁੰਤਾਜ, ਠੀਕ ਹੈ। ਆਪਾਂ ਪਹਿਲਾਂ ਬੋਰੀ ਥੱਲੇ ਲੁਕੇ ਸੀਗੇ, ਫਿਰ ਬੋਰੀ ਥੱਲੇ ਤੋਂ ਬਾਅਦ ਉਹ ਦੂਜੇ ਕਮਰੇ 'ਚ ਗਿਆ, ਮੈਂ ਦੂਜੇ ਕਮਰੇ 'ਚੋਂ ਨਿਕਲ ਕੇ ਮੈਂ ਇੱਥੇ ਆ ਗਈ ਡਾਈਨਿੰਗ ਟੇਬਲ ਕੋਲੇ, ਠੀਕ ਆ। ਹੁਣ ਉਹ ਦਾਦੀ ਨੂੰ ਪੁੱਛਣ ਗਿਆ ਗਾ, ਐਡਾ ਚੀਟਰ ਆ ਨਾ, ਵੀ ਦਾਦੀ ਚਾਚੀ ਦੇਖੀਏ, ਚਾਚੀ ਕਿੱਥੇ ਲੁਕੀ ਆ। ਫਿਰ ਦੂਸਰੇ ਕਮਰੇ 'ਚ ਵਗ ਗਿਆ, ਮੈਂ ਇੱਧਰ ਨੂੰ ਹੋ ਗਈ ਡਾਈਨਿੰਗ ਟੇਬਲ ਕੰਨੀ ਨੂੰ, ਕਮਰੇ 'ਚੋਂ ਮੈਂ ਨਿਕਲਿਆ ਹੀ ਸੀ। ਇਹ ਫਿਰ ਮੈਂ ਵਗ ਗਈ ਰਸੋਈ 'ਚ। ਮੰਮੀ ਨੂੰ ਕਿਹਾ, ਮੈਂ ਕਿਹਾ ਮੰਮੀ ਦੱਸੀ ਨਾ ਜੇ, ਉਹਨੇ ਲੱਭਣੀ ਨਹੀਂ ਹੈਗੀ। ਕਰੀ ਜਾਂਦਾ ਚਾਚੀ ਕਿੱਥੇ ਆ, ਚਾਚੀ ਕਿੱਧਰ ਲੁਕ ਗਏ। ਹੁਣ ਮੈਂ ਦੇਖਦੀ ਆ ਮੈਨੂੰ ਲੱਭਦਾ ਕਿ ਨਹੀਂ। ਮੰਮੀ ਹੁਣ ਹੱਸਣਗੇ, ਮੰਮੀ ਕਹਿੰਦੇ ਵੀ ਨਹੀਂ। ਮੰਮੀ ਹੁਣ ਜਾਣ ਕੇ ਮੇਰੇ ਕੰਨੀ ਝਾਕੀ ਜਾਣਗੇ ਵੀ ਗੁੰਤਾਜ ਨੂੰ ਪਤਾ ਲੱਗ ਜੇ ਵੀ ਮੈਂ ਕਿੱਥੇ ਲੁਕੀ ਆ। ਦੇਖਦੇ ਆ ਚਲੋ ਮੈਨੂੰ ਲੱਭਦਾ ਕਿ ਨਹੀਂ। ਅੱਜ ਲੱਗ ਜੂ ਪਤਾ ਉਹਦਾ, ਵੱਡੇ ਖਿਲਾੜੀ ਦਾ, ਭਾਲਦਾ ਫਿਰਦਾਗਾ। ਬਸ ਹੁਣ ਮੰਮੀ ਨੇ ਉਹਨੂੰ ਇਸ਼ਾਰਾ ਦੇ ਦੇਣਾ, ਮੰਮੀ ਦੁੱਧ ਲੈ ਕੇ ਬਾਹਰ ਜਾਣਗੇ, ਮੰਮੀ ਇੱਧਰ ਰਸੋਈ ਕੰਨੀ ਮੇਰੇ ਕੰਨੀ ਝਾਕੀ ਜਾਣਗੇ, ਉਹਨੂੰ ਲੱਗ ਜੂ ਪਤਾ ਵੀ ਚਾਚੀ ਰਸੋਈ 'ਚ ਆ, ਠੀਕ ਆ। ਦੇਖਦੇ ਆ ਦੇਖਦੇ ਆ, ਇਹ ਮੰਮੀ ਗਏ, ਮੰਮੀ ਦੇਖਣਗੇ ਹੁਣ ਇਹ ਮੇਰੇ ਕੰਨੀ। ਇਹ ਦੇਖ ਲਿਆ ਤੇ ਜੇ ਗੁੰਤਾਜ ਨੂੰ ਲੱਗ ਗਿਆ ਹੁਣ ਪਤਾ ਵੀ ਚਾਚੀ ਹੈਗੀ ਆ ਰਸੋਈ 'ਚ। ਇਹ ਉਹ ਆ ਗਿਆ। ਕਹਿੰਦਾ ਮੈਨੂੰ ਦਾਦੀ ਨੇ ਦੱਸਿਆ ਚਾਚੀ, ਕਹਿੰਦਾ ਮੈਨੂੰ ਦਾਦੀ ਨੇ ਦੱਸਿਆ ਚੀਟਿੰਗ ਕਰਤੀ, ਕਹਿੰਦਾ ਤੁਹਾਡੇ ਨਾਲ ਚੀਟਿੰਗ ਹੋ ਗਈ ਚਾਚੀ। ਮੈਂ ਕਿਹਾ ਚੱਲ ਕੋਈ ਨਾ ਪੁੱਤ, ਦਾਦੀਆਂ ਪੋਤਿਆਂ ਦਾ ਸਾਥ ਦਿੰਦੀਆਂ ਹੀ ਹੁੰਦੀਆਂ ਨੇ। ਉਹ ਹੁੰਦਾ ਨਾ ਵੀ ਮੂਲ ਨਾਲੋਂ ਵਿਆਜ ਪਿਆਰਾ, ਤਾਂ ਕਰਕੇ ਇਹ ਚੀਜ਼ ਫਿਰ ਬਣਦੀ ਆ। ਕਹਿੰਦਾ ਹੁਣ ਚਾਚੀ।
ਲੁਕੇ ਕਿੱਥੇ ਸੀ?
Time's up.
ਕਿੱਥੇ ਸੀ?
ਮੈਂ ਡਰਾਇੰਗ ਰੂਮ ਦੇ ਵਿੱਚ ਸੀ। ਸੀਰੀਅਸਲੀ ਗੁੰਤਾਜ, ਟਾਈਮਜ਼ ਅਪ। ਯਾਰ ਤੂੰ ਮੇਰੇ ਕੋਲੋਂ ਗਿਆ ਯਾਰ, ਮੈਂ ਉੱਥੇ ਡਰਾਇੰਗ ਰੂਮ 'ਚ ਸੀ, ਪਤਾ ਕਿੱਥੇ ਸੀ? ਆ ਜਾ ਦਿਖਾ ਕੇ ਲਿਆਵਾਂ, ਆ ਜਾ। ਲੋ ਗਾਇਸ, ਹੁਣ ਆਪਾਂ ਗੁੰਤਾਜ ਨੂੰ ਦਿਖਾ ਕੇ ਲਿਆਉਣੇ ਆ ਵੀ ਮੈਂ ਕਿੱਥੇ ਲੁਕੀ ਸੀਗੀ। ਗੁੰਤਾਜ ਨੂੰ ਮੈਂ ਲੱਭੀ ਹੋਈ ਨਹੀਂ ਹੈਗੀ, ਦੇਖ ਲਓ ਐਡੇ ਵੱਡੇ ਉਸਤਾਦ ਜੀ ਨੂੰ। ਇੱਧਰ ਦੇਖੋ, ਪਹਿਲਾਂ ਤਾਂ ਮੈਂ ਉੱਥੇ ਲੁਕੀ, ਉੱਥੇ, ਇੱਥੇ ਸਾਡੀ ਫੋਟੋ ਪਿੱਛੇ। ਇੱਥੇ ਕਿਉਂ ਮੈਨੂੰ ਲੱਗਿਆ ਕਿਤੇ ਛਿਪਕਲੀ ਆ, ਮੈਂ ਇੱਥੋਂ ਡਰਦੀ ਫਿਰ ਮੈਂ ਇੱਥੇ ਲੁਕ ਗਈ ਇੱਥੇ।
ਜਦ ਮਰ ਗਈ।
ਤੇ ਤੁਸੀਂ ਉੱਧਰ ਲੱਭੀ ਗਏ ਹੋ।
ਆ ਚਾਚੀ ਆ ਵੀ।
ਇਹ ਸਾਡਾ YouTube ਦਾ ਪੁੱਤ।
ਸਾਨੂੰ 1 ਲੱਖ ਸਬਸਕ੍ਰਾਈਬਰ ਤੇ ਮਿਲਿਆ ਸੀਗਾ।
ਹੁਣ ਕਿੰਨੇ ਹੋਣ ਵਾਲੇ ਨੇ?
ਹੁਣ ਤਾਂ 1 ਲੱਖ 30 ਹੋ ਗਏ। ਇਹਨੂੰ ਆਪਾਂ ਸਾਂਭ ਕੇ ਰੱਖਣਾਗਾ। ਇਹਨਾਂ ਚਾਚਾ ਜੀ ਨੂੰ ਦਿਖਾਉਣੇ ਆ। ਚਲੋ, ਇਹਦੇ ਵਿੱਚ ਮੂੰਹ ਵੀ ਦਿਖਦਾ।
ਕਿਆ?
ਚਲੋ ਹੁਣ, ਚਲੋ ਹੁਣ ਮੇਰੀ ਦਾਈ ਆ। ਤੁਸੀਂ ਤਾਂ ਫੇਰ ਉਹ ਹਾਰ ਗਏ ਮੇਰੇ ਤੋਂ। ਕਿੱਥੇ ਲੱਭੀ ਗਏ ਹੋ ਤੁਸੀਂ ਮੈਨੂੰ? ਤੁਸੀਂ ਮੈਨੂੰ ਕਿੱਥੇ ਲੱਭੀ ਗਏ ਹੋ?
ਸਾਰਾ ਇੱਧਰ ਉੱਧਰ ਕੋਠੇ ਤੇ, ਇੱਧਰ ਵਾਲੇ ਕੋਠੇ।
ਹੋਰ ਕਿੱਥੇ ਲੱਭਿਆ? ਫਿਰ ਤੁਸੀਂ ਡਰ ਗਏ ਹਨਾ ਵੀ ਦਾਦੀ ਮੇਰੇ ਨਾਲ ਚੱਲਿਓ, ਚਾਚੀ ਨਹੀਂ ਲੱਭਦੀ।
ਫਿਰ ਜੇ ਤਾਰੇ ਟੁੱਟ ਜਾਂਦੇ ਫਿਰ?
ਕਿਵੇਂ ਪੁੱਤ? ਪਹਿਲਾਂ ਨਾ ਜਦੋਂ ਤਾਰਾ ਟੁੱਟਦਾ ਹੁੰਦਾ ਸੀਗਾ, ਅਸੀਂ ਵਿਸ਼ ਮੰਗਦੇ ਹੁੰਦੇ ਸੀ ਵੀ ਜਦੋਂ ਤਾਰਾ ਟੁੱਟ ਜਾਂਦਾ, ਵੀ ਐਂ ਤਾਰਾ ਟੁੱਟਿਆ ਵੀ ਵਿਸ਼ ਮੰਗ ਲਓ ਕੋਈ ਵੀ ਹੱਥ ਜੋੜ ਕੇ, ਵੀ ਉਹ ਵਿਸ਼ ਪੂਰੀ ਹੋ ਜਾਂਦੀ ਸੀ, ਐਂ ਕਹਿੰਦੇ ਹੁੰਦੇ ਸੀਗੇ।
ਜੇ ਹੁਣ ਟੁੱਟ ਗਿਆ?
ਬਸ ਵਿਸ਼ ਮੰਗ ਲਓ, ਐਂ ਕਹਿੰਦੇ ਹੁੰਦੇ ਸੀ ਅਸੀਂ ਤਾਂ। ਤੇ ਅਸੀਂ ਨਾ ਇਹ ਕੋਠੇ ਤੇ ਸੌਂਦੇ ਹੁੰਦੇ ਸੀ ਮੰਜੇ ਡਾਹ ਕੇ, ਗਰਮੀਆਂ 'ਚ ਕੋਠੇ ਤੇ ਸੌਂਦੇ ਹੁੰਦੇ।
ਮੈਂ
ਫਿਰ ਸਾਰੀ ਰਾਤ ਨਾ ਉੱਪਰ ਬੜਾ ਮਜ਼ਾ ਆਉਂਦਾ, ਸਾਰੀ ਰਾਤ ਉੱਪਰ ਐਂ ਆਸਮਾਨ ਕੰਨੀ ਦੇਖਦੇ ਰਹਿੰਦੇ ਜਿਵੇਂ ਆ ਤਾਰੇ ਆ।
ਕੋਠੇ ਤੇ ਮਜ਼ਾ ਆਉਂਦਾ ਸੀ। ਹੁਣ ਅੱਧੇ ਆਪ ਨੂੰ ਕਿਉਂ ਨਹੀਂ ਮਿਲਦਾ?
ਫਿਰ ਅਸੀਂ ਤਾਰੇ ਗਿਣਦੇ ਹੁੰਦੇ ਸੀ ਪਤਾ, ਮੈਂ ਤੇ ਜਿਹੜੀ ਮਾਸੀ ਨੀ ਰਾਜੂ ਮਾਸੀ, ਅਸੀਂ ਸ਼ਰਤ ਲਾ ਲੈਂਦੇ ਇੱਕ ਦੂਜੇ ਨਾਲ ਵੀ ਦੇਖਾਂਗੇ ਸਭ ਤੋਂ ਵੱਧ ਤਾਰੇ ਕੌਣ ਗਿਣੂਗਾ ਇੰਨੇ ਟਾਈਮ 'ਚ। ਫਿਰ ਤਾਰਿਆਂ ਦੀ ਕਾਊਂਟਿੰਗ ਕਰਦੇ, 1 2 3 4 5, ਕਾਊਂਟਿੰਗ ਨਹੀਂ ਹੁੰਦੀ ਸੀਗੀ ਤਾਰਿਆਂ ਦੀ।
ਤੁਸੀਂ
ਤਾਰੇ ਬਾਹਲੇ ਨੇ ਨਾ, ਕਰੋੜਾਂ ਨੇ ਕਰੋੜਾਂ। ਚੱਲ ਮੈਂ ਦਾਈ ਦੇ ਕੇ ਆਵਾਂ ਹੁਣ।
ਦੋ।
ਚਲੋ ਜੀ, ਲਓ ਬਈ ਆਪਾਂ ਦੇਣ ਚੱਲੇ ਆਂ ਦਾਈ। ਹੁਣ ਵਾਰੀ ਹੈਗੀ ਆ ਜੁਝਾਰ ਦੀ, ਉਹਦੀ ਗੁੰਤਾਜ ਦੀ ਲੁਕਣ ਦੀ। ਲੋ ਬਈ ਗਾਈਸ, ਹੁਣ ਆਪਾਂ ਗੁੰਤਾਜ ਨੂੰ ਲੱਭਣ ਚੱਲੇ ਆ। ਦੇਖਦੇ ਆਂ ਵੀ ਗੁੰਤਾਜ ਕਿੱਥੇ ਲੁਕ ਗਿਆ। ਤੇ ਗੁੰਤਾਜ ਤੋਂ ਪਹਿਲਾਂ ਮੈਂ ਦੋ ਵਾਰੀ ਲੱਭੀ ਨਹੀਂ ਗਈ, ਹੁਣ ਦੇਖਦੇ ਆਂ ਵੀ ਗੁੰਤਾਜ ਲੱਭੂਗਾ ਆਪਾਂ ਨੂੰ। ਗਾਈਸ, ਇੱਕ ਮਿੰਟ ਨਹੀਂ ਲੱਗਿਆ, ਚੀਕੂ ਦੇ ਕੋਲ ਲੱਭਿਆ ਆਪਾਂ ਗੁੰਤਾਜ ਨੂੰ। <laughs> ਚੱਲ ਗੁੰਤਾਜ, ਦਾਈ ਦੇ ਕੇ ਆ। ਹਾ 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 ਹਾ। ਅਸੀਂ ਪੁਰਾਣੇ ਖਿਲਾੜੀ ਆ ਗੁੰਤਾਜ, ਐਸੇ ਨਹੀਂ ਲੱਭੇ ਜਾਏਂਗੇ।
ਲੋ ਬਈ, ਗੁੰਤਾਜ ਗਿਆ ਮੈਨੂੰ ਲੱਭਣ, ਬਟ ਮੈਂ ਉਹਨੂੰ ਲੱਭ ਨਹੀਂ ਰਹੀ। ਮੈਂ ਹੈਗੀ ਹਾਂ ਇੱਥੇ ਰਸੋਈ 'ਚ, ਉਹ ਇੱਧਰੋਂ ਲੱਭਦਾ ਲੱਭਦਾ ਉੱਧਰ ਵਗ ਗਿਆ, ਮੰਮੀ ਵਰਗਿਆਂ ਕੰਨੀ ਉਹ ਹੋ ਗਿਆ, ਉਹ ਉੱਧਰ ਲੱਭਣ ਵਗ ਗਿਆ, ਪਰ ਮੈਂ ਇੱਥੇ ਲੁਕੀ ਹੋਈ ਹਾਂ, ਉਹਨੂੰ ਪਤਾ ਨਹੀਂ ਲੱਗਿਆ ਹਜੇ। ਦੇਖਦੇ ਹਾਂ ਉਹ ਕਿੰਨੇ ਟਾਈਮ ਤੱਕ ਆਊਗਾ। ਲੋ ਬਈ, ਮੈਨੂੰ ਐਂ ਲੱਗਦਾ ਵੀ ਲਾਈਟ ਨਾਲ ਉਹਨੂੰ ਪਤਾ ਨਾ ਲੱਗ ਜੇ ਹਨਾ ਵੀ ਚਾਚੀ ਇੱਥੇ ਆ, ਤਾਂ ਉਹ ਮੈਨੂੰ ਲੱਭਦਾ ਲੱਭਦਾ ਇੱਥੇ ਆਊਗਾ ਕਿ ਨਹੀਂ, ਕਿੰਨੇ ਟਾਈਮ 'ਚ ਦੇਖਦੇ ਹਾਂ।
ਤਾਜ,
ਉਹ ਖੜਾ ਗਾ ਤਾਜ, ਉਹਨੂੰ ਪਤਾ ਨਹੀਂ ਲੱਗ ਰਿਹਾ ਵੀ ਚਾਚੀ ਕਿੱਥੇ ਆ, ਟਾਈਮ ਆਊਟ ਹੋਣ ਵਾਲਾ ਗਾ।
ਮੰਮੀ ਕਰੀ ਜਾਂਦੀ ਆ, ਕਾਕਾ ਤੜਕੇ ਸਕੂਲ ਜਾਣਾ, 9 ਵੱਜ ਗਏ, ਉਹਨੂੰ ਮੈਂ ਹਜੇ ਤੱਕ ਨਹੀਂ ਲੱਭੀ। ਤਾਜ ਗੁੰਦਾਸ, ਟਾਈਮਜ਼ ਅਪ।
ਕਿੱਥੇ?
ਤੁਸੀਂ ਫੇਰ ਹਾਰ ਗਏ ਪੁੱਤਰ, ਮੈਂ ਇੱਥੇ ਲੁਕਿਆ ਹੋਇਆ ਸੀ।
ਇੰਨੀ ਸਾਥੀ ਜਰਾ।
ਹੋਰ ਯਾਰ, ਤੁਸੀਂ ਐ ਕਿਵੇਂ ਹਾਰ ਜਾਂਦੇ ਹੋ, ਐ ਦੱਸੋ ਮੈਨੂੰ, ਕਿ ਦਿਮਾਗ ਨਹੀਂ ਲਾਉਂਦੇ? ਦਿਮਾਗ ਨਹੀਂ ਲਾਉਂਦੇ ਹਨਾ ਤੁਸੀਂ, ਹਨਾ ਗੁੰਤਾਜ? ਸਹੀ ਗੱਲ ਹੈ ਨਾ?
ਚਾਚੀ, ਜੇ ਡਾਇਮੰਡ ਬਟਨ ਹੋਣ ਵਾਲਾ ਆਪਣਾ।
ਹਾਂਜੀ। ਹਾਂ ਪੁੱਤ, ਹੋਣ ਵਾਲਾ ਇਹ ਆਪਣਾ।
ਫਿਰ ਡਾਇਮੰਡ ਬਟਨ ਚ ਪਤਾ ਮੈਂ ਦੇਖਿਆ YouTube ਤੇ, ਜੇ ਡਾਇਮੰਡ ਬਟਨ ਜਿੱਤੇ ਹੁੰਦਾ ਉਹ ਐ ਪੱਟ ਕੇ ਹਨਾ, ਉਹਦੇ ਪਿੱਛੇ ਦੇਖਿਆ ਇੱਕ ਡਾਇਮੰਡ ਹੁੰਦਾ ਵਾ।
ਹਾਂ, ਸੱਚੀ?
ਹੋਰ ਹੋਰ
ਪੱਟ ਨਾ ਲਿਓ ਇਹਨੂੰ ਪੁੱਤ, ਕੋਈ ਡਾਇਮੰਡ ਡਾਇਮੰਡ ਨਹੀਂ ਹੁੰਦਾ, ਠੀਕ ਹੈ?
ਹੁੰਦਾ।
ਦਾਦੀ ਗਾਲਾਂ ਦੀ ਜਾਂਦੀ ਹੈ ਤੁਹਾਨੂੰ ਵੀ ਬੱਸ ਕਰੋ ਹੁਣ। ਦਾਦੀ ਕਹਿੰਦੇ ਆਪਾਂ ਨੂੰ, ਕਹਿੰਦੇ ਬੱਸ ਕਰੋ ਹੁਣ, ਬਹੁਤ ਖੇਡ ਲਿਆ।
ਠੀਕ ਹੈ।
ਹੁਣ ਕੀ ਕਰੀਏ? ਕਹਿੰਦੇ ਬਹਿ ਜਾਓ ਹੁਣ, ਟਿਕ ਜਾਓ। ਕਹਿੰਦੇ ਤੜਕੇ ਗੁੰਤਾਜ ਨੇ ਸਕੂਲ ਜਾਣਾ, ਟਾਈਮ ਬਹੁਤ ਹੋ ਗਿਆ।
ਖੇਡੀਏ ਫਿਰ।
ਕੀ ਖੇਡਣਾ ਹੁਣ?
ਕੋਈ ਬੈਕ ਕੇ।
ਚਲ ਬੈਠ ਕੇ ਖੇਡਦੇ ਆ ਕੋਈ ਗੇਮ, ਚਲੋ।
ਛਾਲ ਮਾਰਨੀ।
ਨਹੀਂ ਛਾਲ ਮਾਰਨੀ, ਚਲੋ। ਲਓ ਬਈ, ਅਸੀਂ ਆਪਾਂ ਲੈਣ ਚੱਲੇ ਆ ਗੁੰਤਾਜ ਦੇ ਚਾਚਾ ਜੀ ਨੂੰ। ਇਹ ਕਹਿੰਦਾ ਮੈਂ ਚੈੱਸ ਖੇਡਣੀ ਆ, ਚੈੱਸ ਮੈਨੂੰ ਖੇਡਣੀ ਨਹੀਂ ਆਉਂਦੀ।
ਤੁਹਾਨੂੰ ਲੱਗਦਾ ਮੈਂ ਟੋਪੀ ਲਾਵਾਂ? ਟੋਪੀ ਨਹੀਂ ਲਾਉਂਦੇ।
ਮੈਨੂੰ ਚੈੱਸ ਖੇਡਣੀ ਨਹੀਂ ਆਉਂਦੀ। ਇਹਦੇ ਚਾਚੂ ਵਧੀਆ ਖਿਲਾੜੀ ਨੇ ਚੈੱਸ ਦੇ, ਸਟੇਟ ਲੈਵਲ ਤੱਕ ਖੇਡੇ ਹੋਏ ਨੇ।
ਤੁਹਾਨੂੰ ਲੱਗਦਾ ਅਸੀਂ ਟੋਪੀ ਲਾਉਂਦੇ? ਟੋਪੀ
ਤਾਂ ਕਹਿੰਦਾ ਮੈਂ ਚਾਚੂ ਨਾਲ ਚੈੱਸ ਖੇਡਣੀ ਆ, ਤਾਂ ਆਪਾਂ ਇਹਦੇ ਚਾਚੂ ਨੂੰ ਲੈਣ ਬੁਲਾਉਣ ਚੱਲੇ।
ਚਾਚੂ।
ਦੇਖਦੇ ਆ ਆਉਂਦੇ ਆ ਕਿ ਉਹ ਨਹੀਂ। ਚੈੱਸ ਦਾ ਮੈਚ ਲਾਓ ਜਵਾਕ ਨਾਲ, ਮੈਂ ਲੁਕਣ ਵਿੱਚ ਹੀ ਖੇਡ ਲਈ ਆ ਇਹਦੇ ਨਾਲ। ਉੱਥੇ ਨੀਚੇ ਆਓ, ਚਾਰਜ ਹੋ ਗਿਆ ਹੋਣਾ ਹੁਣ ਤੁਹਾਡਾ ਫੋਨ। ਆਜੋ ਆਜੋ ਗੁੰਤਾਜ, ਗੁੰਤਾਜ ਨੂੰ ਸਿਖਾਓ। ਚਾਹ ਬਣਾ ਦੂੰ ਵਧੀਆ ਜੀ, ਆਜੋ। ਲਓ ਬਈ, ਕੀ ਕਹਿੰਦੇ ਚਾਚਾ ਜੀ? ਪੁੱਤ ਮੰਨ ਗਏ ਚਾਚਾ ਜੀ? ਵਧੀਆ ਹਨਾ, ਚਾਚਾ ਜੀ ਮੰਨ ਗਏ।
ਇੱਕ, ਦੋ, ਤਿੰਨ।
ਚਲੋ ਜੀ। ਲਓ ਬਈ, ਹੁਣ ਰਿੱਕੀ ਤੇ ਗੁੰਤਾਜ ਖੇਡਣਗੇ ਚੈੱਸ ਦੀ ਗੇਮ। ਦੇਖਦੇ ਹਾਂ ਆਪਾਂ ਕਿਵੇਂ ਖੇਡਦੇ ਆ, ਇਹਨਾਂ ਨੂੰ ਦੇਖਾਂਗੇ, ਕਿਉਂਕਿ ਮੈਨੂੰ ਤਾਂ ਆਪ ਨਹੀਂ ਖੇਡਣੀ ਆਉਂਦੀ।